ਅਲਬੇਅਰ ਕਾਮੂ ਦੇ ਗੁਰਦੀਪ ਸਿੰਘ ਨਕਸ਼ਦੀਪ ਪੰਚਕੋਹਾ ਵੱਲੋਂ ਅਨੁਵਾਦ ਕੀਤੇ ਨਾਵਲ ਦ ਆਊਟਸਾਈਡਰ ਦਾ ਭਾਗ ਦੂਜਾ, ਕਾਂਡ 10। ਕਟਹਿਰੇ ਵਿੱਚ ਵੀ ਇਹ ਗੱਲ ਦਿਲਚਸਪ ਲੱਗਦੀ ਸੀ ਕਿ ਲੋਕ ਤੁਹਾਡੇ ਬਾਰੇ ਕੀ ਆਖਦੇ ਸੀ। ਸਰਕਾਰੀ ਵਕੀਲ ਤੇ ਮੇਰੇ ਵਕੀਲ ਦੇ ਬਿਆਨਾਂ ਦੇ ਦਿੱਤੇ ਸਾਰ ਵਿੱਚ ਮੇਰੇ ਬਾਰੇ ਬਹੁਤ ਕੁਝ ਆਖਿਆ ਗਿਆ ਸੀ, ਮੇਰੇ ਜੁਰਮ ਨਾਲੋਂ ਮੇਰੇ ਬਾਰੇ ਜ਼ਿਆਦਾ। ਆਖਰਕਾਰ ਕੀ ਦੋ ਬਿਆਨ ਇੱਕ ਦੂਜੇ ਤੋਂ ਵੱਖ ਸੀ? ਮੇਰੇ ਵਕੀਲ ਨੇ ਬਾਹਾਂ ਉਤਾਂਹ ਕਰਕੇ ਮੈਨੂੰ ਕਸੂਰਵਾਰ ਮੰਨਿਆ ਸੀ, ਪਰ ਇੱਕ ਵਿਆਖਿਆ ਦੇ ਨਾਲ। ਪਰ ਸਰਕਾਰੀ ਵਕੀਲ ਨੇ ਉੱਚੇ ਹੱਥ ਕਰਕੇ ਮੈਨੂੰ ਕਸੂਰਵਾਰ ਕਿਹਾ ਸੀ, ਬਿਨਾਂ ਕੋਈ ਵਿਆਖਿਆ ਦਿੱਤਿਆਂ। ਇੱਕ ਹੋਰ ਗੱਲ ਮੈਨੂੰ ਜ਼ਰਾ ਤੰਗ ਕਰਦੀ ਰਹੀ। ਮੇਰਾ ਵਕੀਲ ਮੈਨੂੰ ਚੁੱਪ ਰਹਿਣ ਦੀ ਨਸੀਹਤ ਹੀ ਦਿੰਦਾ ਰਿਹਾ, ਮੈਨੂੰ ਇਹ ਆਖ ਕੇ ਕਿ ਮੇਰਾ ਬੋਲਣਾ ਮੇਰੇ ਵਿਰੁੱਧ ਚੱਲਿਆ ਜਾਵੇਗਾ, ਜਦੋਂ ਕਿ ਮੇਰੇ ਜ਼ਿਹਨ ਵਿੱਚ ਕਾਫੀ ਕੁਝ ਸਾਫ਼ ਸੀ ਤੇ ਮੇਰਾ ਮਨ ਕਰਦਾ ਸੀ ਕਿ ਮੈਂ ਦਖਲ ਦੇ ਕੇ ਆਪਣੇ ਵੱਲੋਂ ਉਹ ਗੱਲ ਦੀ ਵਿਆਖਿਆ ਕਰਾਂ। ਇੱਕ ਤਰੀਕੇ ਨਾਲ ਉਹ ਇੰਜ ਬਹਿਸ ਕਰ ਰਹੇ ਸੀ ਜਿਵੇਂ ਉਸ ਦਾ ਮੇਰੇ ਨਾਲ ਕੋਈ ਸੰਬੰਧ ਨਾ ਹੋਵੇ। ਕੇਸ ਦੇ ਬਿਆਨ ਵਿੱਚ ਮੇਰੇ ਵੱਲੋਂ ਬਿਨਾਂ ਹਿੱਸਾ ਲਿਆਂ ਹੀ ਸਭ ਕੁਝ ਚੱਲ ਰਿਹਾ ਸੀ। ਮੇਰੀ ਤਕਦੀਰ ਦਾ ਫੈਸਲਾ ਹੋ ਰਿਹਾ ਸੀ, ਪਰ ਮੈਨੂੰ ਬਿਨਾਂ ਕੁਝ ਪੁੱਛਿਆਂ ਹੀ। ਕਈ ਵਾਰ ਉਹ ਪਲ ਵੀ ਆਏ ਜਦੋਂ ਮੇਰਾ ਦਿਲ ਕਰਦਾ ਸੀ ਕਿ ਮੈਂ ਉਹਨਾਂ ਉੱਤੇ ਪੈ ਜਾਵਾਂ ਤੇ ਆਖਾਂ, ਇੱਕ ਮਿੰਟ ਉਡੀਕੋ, ਦੋਸ਼ੀ ਇੱਥੇ ਕੌਣ ਹੈ? ਦੋਸ਼ੀ ਹੋਣ ਦੇ ਨਾਤੇ ਮੇਰੀ ਵੀ ਕੋਈ ਮਹੱਤਤਾ ਹੈ ਤੇ ਮੈਂ ਵੀ ਕੁਝ ਆਖਣਾ ਹੈ। ਪਰ ਦੂਸਰੇ ਪਲ ਮੈਨੂੰ ਲੱਗਦਾ ਕਿ ਮੇਰੇ ਕੋਲ ਕੁਝ ਕਹਿਣ ਨੂੰ ਨਹੀਂ ਸੀ। ਇਹ ਮੈਨੂੰ ਮੰਨਣਾ ਪੈਂਦਾ ਹੈ ਕਿ ਲੋਕਾਂ ਦੀ ਤੁਹਾਡੇ ਵਿੱਚ ਕਿਸੇ ਵੀ ਕਿਸਮ ਦੀ ਦਿਲਚਸਪੀ ਬਹੁਤ ਦੇਰ ਨਹੀਂ ਰਹਿੰਦੀ। ਮਿਸਾਲ ਲਈ ਮੈਂ ਸਰਕਾਰੀ ਵਕੀਲ ਦੀ ਭਾਸ਼ਾ ਤੋਂ ਬੜੀ ਜਲਦੀ ਅੱਕ ਗਿਆ ਸੀ। ਉਸ ਦੇ ਲੰਬੇ ਭਾਸ਼ਣ ਵਿੱਚ ਕੁਝ ਇੱਧਰ ਉੱਧਰ ਦੀਆਂ ਥੋੜ੍ਹੀਆਂ ਗੱਲਾਂ ਨੇ ਹੀ ਮੇਰਾ ਧਿਆਨ ਖਿੱਚਿਆ। ਉਹ ਜੋ ਆਖ ਰਿਹਾ ਸੀ ਉਸ ਦਾ ਸੰਖੇਪ ਇਹੋ ਸੀ ਕਿ ਮੈਂ ਆਪਣਾ ਮਨ ਬਣਾ ਕੇ ਉਸ ਅਰਬੀ ਨੂੰ ਮਾਰਨ ਗਿਆ ਸੀ। ਘੱਟੋ ਘੱਟ ਇਹੋ ਕੁਝ ਵਿਖਾਉਣ ਦੀ ਉਹਨੇ ਕੋਸ਼ਿਸ਼ ਕੀਤੀ। ਉਹਨੇ ਆਪ ਹੀ ਕਿਹਾ, ਭੱਦਰ ਪੁਰਸ਼ੋ, ਮੈਂ ਇਹ ਸਾਬਤ ਕਰਾਂਗਾ, ਮੈਂ ਦੋ ਤਰ੍ਹਾਂ ਤੁਹਾਨੂੰ ਇਹ ਸਾਬਤ ਕਰਾਂਗਾ। ਇੱਕ ਤਾਂ ਇਹ ਸਾਫ਼ ਤੇ ਅੱਖਾਂ ਚੁੰਧਿਆਉਣ ਵਾਲਾ ਤੱਤ ਤੇ ਦੂਸਰਾ ਇਸ ਗੁਨਾਹਗਾਰ ਰੂਹ ਉੱਤੇ ਪਾਇਆ ਗਿਆ ਚਾਨਣ। ਉਸਨੇ ਅਦਾਲਤ ਨੂੰ ਮੇਰੀ ਅਸੰਵੇਦਨਸ਼ੀਲਤਾ ਤੇ ਅਗਿਆਨਤਾ ਯਾਦ ਕਰਵਾਈ ਕਿ ਮੈਂ ਆਪਣੀ ਮਾਂ ਦੀ ਉਮਰ ਨਹੀਂ ਦੱਸ ਸਕਿਆ। ਦੂਸਰੇ ਦਿਨ ਮੇਰਾ ਇੱਕ ਔਰਤ ਨਾਲ ਤੈਰਨ ਤੇ ਫਰਨਾਡਲ ਦੀ ਮੂਵੀ ਵੇਖਣ ਜਾਣਾ ਤੇ ਅੰਤ ਵਿੱਚ ਮੈਰੀ ਨੂੰ ਘਰ ਲਿਆਉਣਾ। ਮੈਨੂੰ ਸਮਝਣ ਨੂੰ ਕੁਝ ਚਿਰ ਲੱਗਿਆ ਜੋ ਅੰਤ ਵਿੱਚ ਉਹ ਇੱਕ ਸ਼ਬਦ ਮੈਰੀ ਬਾਰੇ ਵਰਤਦਾ ਸੀ ਤੇ ਉਹ ਇਹ ਕਿ ਮੈਰੀ ਮੇਰੀ ਰਖੇਲ ਸੀ, ਕਿਉਂਕਿ ਉਹ ਤਾਂ ਮੇਰੇ ਲਈ ਮੈਰੀ ਸੀ, ਨਾ ਕਿ ਰਖੇਲ। ਫਿਰ ਉਹ ਰੇਮੰਡ ਬਾਰੇ ਬੋਲਿਆ। ਮੇਰੇ ਮੁਤਾਬਕ ਉਸ ਦੀ ਚੀਜ਼ਾਂ ਨੂੰ ਵੇਖਣ ਦੀ ਪਹੁੰਚ ਵਿੱਚ ਇਕਸਾਰਤਾ ਯਾਨੀ ਇੱਕੋ ਜਿਹੀ ਸੀ। ਜੋ ਆਖ ਰਿਹਾ ਸੀ ਉਹ ਮੰਨਣਯੋਗ ਸੀ। ਮੈਂ ਰੇਮੰਡ ਨਾਲ ਉਸ ਦੀ ਰਖੇਲ ਨੂੰ ਘਰ ਲਿਆਉਣ ਖਾਤਰ ਚਿੱਠੀ ਲਿਖਣ ਖਾਤਰ ਸਹਿਮਤ ਹੋਇਆ ਸੀ ਤਾਂ ਕਿ ਉਹ ਬੰਦਾ ਉਸ ਨਾਲ ਬੁਰਾ ਵਤੀਰਾ ਕਰ ਸਕੇ ਜਿਸ ਦਾ ਆਪਣਾ ਇਖਲਾਕ ਸ਼ੱਕੀ ਸੀ। ਮੈਂ ਬੀਚ ਉੱਤੇ ਰੇਮੰਡ ਦੇ ਦੁਸ਼ਮਣ ਨੂੰ ਉਕਸਾਇਆ ਤੇ ਰੇਮੰਡ ਜ਼ਖਮੀ ਹੋ ਗਿਆ। ਮੈਂ ਰੇਮੰਡ ਨੂੰ ਕਿਹਾ ਕਿ ਉਹ ਮੈਨੂੰ ਆਪਣੀ ਗਨ ਦੇ ਦੇਵੇ। ਮੈਂ ਇਕੱਲਾ ਉੱਥੇ ਉਸ ਅਰਬੀ ਨੂੰ ਮਾਰਨ ਲਈ ਗਿਆ ਸੀ।
ਮੈਂ ਅਰਬੀ ਨੂੰ ਗੋਲੀ ਮਾਰੀ ਜਿਵੇਂ ਮੈਂ ਵਿਉਂਤ ਬਣਾਈ ਸੀ। ਮੈਂ ਇੰਤਜ਼ਾਰ ਕੀਤਾ ਤੇ ਵੇਖਿਆ ਕਿ ਕੰਮ ਪੂਰਾ ਤੇ ਠੀਕ ਹੋ ਗਿਆ। ਮੈਂ ਫਿਰ ਅਰਬੀ ਦੇ 4 ਗੋਲੀਆਂ ਬੜੇ ਆਰਾਮ ਤੇ ਸੋਚ ਸਮਝ ਕੇ ਬਹੁਤ ਨੇੜੇ ਤੋਂ ਮਾਰੀਆਂ ਜਿਵੇਂ ਦਿਸਦਾ ਸੀ। ਭੱਦਰ ਪੁਰਸ਼ੋ, ਇਹ ਹੈ ਤੁਹਾਡੇ ਕੋਲ, ਸਰਕਾਰੀ ਵਕੀਲ ਨੇ ਕਿਹਾ। ਮੈਂ ਤੁਹਾਡੇ ਸਾਹਮਣੇ ਘਟਨਾਵਾਂ ਤਾਜ਼ਾ ਕਰ ਦਿੱਤੀਆਂ ਜਿਹੜੀਆਂ ਇਸ ਆਦਮੀ ਨੂੰ ਅਰਬੀ ਨੂੰ ਮਾਰਨ ਤੀਕ ਲੈ ਗਈਆਂ ਤੇ ਇਹ ਆਪਣੀਆਂ ਕਿਰਿਆਵਾਂ ਤੋਂ ਪੂਰਾ ਜਾਣੂ ਸੀ। ਮੈਂ ਇਸ ਤੱਥ ਉੱਤੇ ਜ਼ੋਰ ਦੇ ਕੇ ਆਖ ਰਿਹਾ ਹਾਂ। ਉਹਨੇ ਫਿਰ ਕਿਹਾ, ਇਹ ਇੱਕ ਆਮ ਜਿਹਾ ਕਤਲ ਨਹੀਂ ਤੇ ਨਾ ਇਹ ਬੇਸਮਝੀ ਵਾਲਾ ਕੰਮ ਸੀ ਜਿਸ ਨੂੰ ਹਾਲਾਤ ਨੂੰ ਵੇਖਦਿਆਂ ਘੱਟ ਦਰਜੇ ਦਾ ਸਮਝੋ। ਭੱਦਰ ਪੁਰਸ਼ੋ, ਇਹ ਆਦਮੀ ਬਹੁਤ ਸਿਆਣਾ ਹੈ। ਤੁਸੀਂ ਇਸ ਨੂੰ ਸੁਣਿਆ ਹੈ ਕਿ ਨਹੀਂ? ਇਹਨੂੰ ਪਤਾ ਹੈ ਕਿ ਜਵਾਬ ਕਿਵੇਂ ਦੇਣੇ ਹਨ। ਇਹਨੂੰ ਸ਼ਬਦਾਂ ਦੀ ਕੀਮਤ ਦਾ ਪਤਾ ਹੈ ਤੇ ਇਹ ਕੋਈ ਨਹੀਂ ਆਖ ਸਕਦਾ ਕਿ ਇਹਨੇ ਕਤਲ ਦਾ ਜੁਰਮ ਬਿਨ ਇਸ ਦਾ ਅਹਿਸਾਸ ਕੀਤਿਆਂ ਕੀਤਾ ਕਿ ਇਹ ਕੀ ਕਰ ਰਿਹਾ ਸੀ। ਮੈਂ ਸੁਣ ਰਿਹਾ ਸੀ ਤੇ ਸੁਣ ਸਕਦਾ ਸੀ ਕਿ ਮੈਨੂੰ ਹੁਸ਼ਿਆਰ ਦੱਸਿਆ ਜਾ ਰਿਹਾ ਸੀ, ਪਰ ਮੈਨੂੰ ਇਹ ਸਮਝ ਨਹੀਂ ਸੀ ਆ ਰਹੀ ਕਿ ਆਮ ਬੰਦੇ ਦੇ ਗੁਣ ਉਸ ਨੂੰ ਦੋਸ਼ੀ ਸਾਬਤ ਕਰਨ ਲਈ ਉਸ ਦੇ ਵਿਰੁੱਧ ਵਰਤੇ ਜਾ ਸਕਦੇ ਸੀ। ਇਹ ਉਹ ਮੇਰੇ ਮਨ ਨੂੰ ਲੱਗੀ ਤੇ ਮੈਂ ਸਰਕਾਰੀ ਵਕੀਲ ਨੂੰ ਸੁਣਨਾ ਛੱਡ ਦਿੱਤਾ ਉਦੋਂ ਤੀਕ ਜਦੋਂ ਉਸਨੇ ਕਿਹਾ ਕਿ ਇਸ ਨੇ ਕਦੇ ਆਪਣੇ ਕੀਤੇ ਉੱਤੇ ਅਫਸੋਸ ਕੀਤਾ? ਭੱਦਰ ਪੁਰਸ਼ੋ, ਕਦੇ ਵੀ ਨਹੀਂ। ਸ਼ੁਰੂ ਦੀ ਸੁਣਵਾਈ ਵਿੱਚ ਵੀ ਇਸਨੇ ਆਪਣੇ ਘਿਨਾਉਣੇ ਜੁਰਮ ਬਾਰੇ ਕੋਈ ਭਾਵ ਨਹੀਂ ਦਿਖਾਏ। ਉਸੇ ਪਲ ਉਹ ਮੇਰੇ ਵੱਲ ਮੁੜਿਆ ਤੇ ਮੇਰੇ ਵੱਲ ਉਂਗਲੀ ਕਰਕੇ ਉਹ ਮੇਰੇ ਉੱਤੇ ਹਮਲਾ ਕਰਨ ਲੱਗਿਆ, ਬਿਨਾਂ ਮੇਰੀ ਸਮਝ ਤੋਂ। ਕਿਉਂ? ਬਿਨਾਂ ਸ਼ੱਕ ਦੇ ਮੈਨੂੰ ਇਹ ਮੰਨਣਾ ਪੈਂਦਾ ਕਿ ਉਹ ਇਸ ਬਾਰੇ ਸਹੀ ਸੀ। ਮੈਂ ਜੋ ਕੀਤਾ ਸੀ ਉਸ ਬਾਰੇ ਮੈਂ ਕੋਈ ਅਫਸੋਸ ਮਹਿਸੂਸ ਨਹੀਂ ਸੀ ਕੀਤਾ, ਪਰ ਮੈਂ ਬੜਾ ਹੈਰਾਨ ਸੀ ਇਹ ਜਾਣ ਕੇ ਕਿ ਸਰਕਾਰੀ ਵਕੀਲ ਬੜਾ ਬੇਰਹਿਮ ਸੀ। ਮੈਂ ਉਸ ਨੂੰ ਇਹ ਪਿਆਰ ਤੇ ਨਿਮਰਤਾ ਨਾਲ ਦੱਸਣਾ ਚਾਹੁੰਦਾ ਸੀ ਕਿ ਮੈਂ ਕਿਸੇ ਖਾਤਰ ਵੀ ਕਦੇ ਸੱਚ ਨਾਲ ਅਫਸੋਸ ਮਹਿਸੂਸ ਕਰਨ ਦੇ ਯੋਗ ਨਹੀਂ ਸੀ। ਮੇਰਾ ਮਨ ਹਮੇਸ਼ਾ ਅਗਲੇ ਦਿਨ ਤੇ ਕੇਂਦਰਿਤ ਰਹਿੰਦਾ ਕਿ ਅੱਜ ਜਾਂ ਭਲਕੇ ਕੀ ਹੋਵੇਗਾ। ਕੁਦਰਤੀ ਜਿਸ ਸਥਿਤੀ ਵਿੱਚ ਮੈਨੂੰ ਪਾ ਦਿੱਤਾ ਗਿਆ ਸੀ, ਮੈਂ ਕਿਸੇ ਨਾਲ ਵੀ ਉੱਦਾਂ ਗੱਲ ਨਹੀਂ ਸੀ ਕਰ ਸਕਦਾ। ਮੇਰੇ ਕੋਲ ਇਹ ਹੱਕ ਨਹੀਂ ਸੀ ਕਿ ਮੈਂ ਕੋਈ ਭਾਵ ਜਾਂ ਸਦਭਾਵਨਾ ਵਿਖਾਵਾਂ। ਤੇ ਮੈਂ ਫਿਰ ਸੁਣਨਾ ਸ਼ੁਰੂ ਕੀਤਾ, ਕਿਉਂਕਿ ਸਰਕਾਰੀ ਵਕੀਲ ਮੇਰੀ ਰੂਹ ਬਾਰੇ ਗੱਲਾਂ ਕਰਨ ਲੱਗ ਪਿਆ ਸੀ। ਉਹਨੇ ਕਿਹਾ ਕਿ ਸਤਿਕਾਰਤ ਯੂਰੀ, ਉਹਨੇ ਮੇਰੀ ਰੂਹ ਨੂੰ ਅੰਦਰ ਤੀਕ ਵੇਖ ਲਿਆ, ਉਸ ਵਿੱਚ ਕੁਝ ਨਹੀਂ। ਤੇ ਸੱਚੀ ਗੱਲ ਤਾਂ ਇਹ ਸੀ ਕਿ ਮੇਰੇ ਵਿੱਚ ਰੂਹ ਹੈ ਹੀ ਨਹੀਂ ਤੇ ਨਾ ਇਨਸਾਨੀਅਤ ਜਾਂ ਉਹ ਅਸੂਲ ਜੋ ਮਰਦਾਂ ਦੇ ਦਿਲਾਂ ਉੱਤੇ ਰਾਜ ਕਰਦੇ ਹਨ। ਉਸਨੇ ਹੋਰ ਕਿਹਾ, ਹਾਂ, ਅਸੀਂ ਇਸ ਨੂੰ ਇਸ ਕਾਰਨ ਦੋਸ਼ ਨਹੀਂ ਦੇ ਸਕਦੇ ਤੇ ਨਾ ਹੀ ਅਸੀਂ ਇਹ ਸ਼ਿਕਾਇਤ ਕਰ ਸਕਦੇ ਹਾਂ ਕਿ ਅਜਿਹੇ ਗੁਣਾਂ ਨੂੰ ਗ੍ਰਹਿਣ ਕਰਨ ਦੀ ਇਸ ਵਿੱਚ ਤਾਕਤ ਨਹੀਂ ਹੈ। ਪਰ ਇਸ ਅਦਾਲਤ ਵਿੱਚ ਬਰਦਾਸ਼ਤ ਦੇ ਨਕਾਰਾਤਮਕ ਭਰੇ ਗੁਣ ਨੂੰ ਮੁੱਖ ਰੱਖ ਕੇ ਸਖਤ ਤੇ ਵੱਡਾ ਇਨਸਾਫ ਦੇ ਸਕਦੇ ਹਾਂ, ਖਾਸ ਕਰਕੇ ਉਦੋਂ ਜਦੋਂ ਇੱਕ ਆਦਮੀ ਦਾ ਖਾਲੀ ਦਿਲ ਜਿਸ ਨੂੰ ਵੇਖ ਲਿਆ ਗਿਆ ਹਮੇਸ਼ਾ ਸਮਾਜ ਨੂੰ ਆਪਣੇ ਖਾਲੀਪਣ ਵਿੱਚ ਹੜੱਪ ਕਰ ਲੈਣ ਦੀ ਧਮਕੀ ਰੱਖਦਾ ਹੋਵੇ। ਉਸ ਤੋਂ ਬਾਅਦ ਉਹ ਮੇਰੀ ਮਾਂ ਬਾਰੇ ਬੋਲਿਆ। ਉਸਨੇ ਉਹ ਕੁਝ ਦੁਹਰਾਇਆ ਜੋ ਉਸਨੇ ਕਾਰਵਾਈ ਵੇਲੇ ਪਹਿਲਾਂ ਆਖਿਆ ਸੀ, ਪਰ ਉਹਦਾ ਇਹ ਭਾਸ਼ਣ ਉਦੋਂ ਹੋਰ ਵੱਧ ਗਿਆ ਜਦੋਂ ਉਹ ਮੇਰੇ ਕੀਤੇ ਜੁਰਮ ਬਾਰੇ ਬੋਲਣ ਲੱਗਿਆ। ਉਹ ਵੀ ਇੰਨਾ ਲੰਮਾ ਕਿ ਮੈਨੂੰ ਅਸਲ ਵਿੱਚ ਇਸ ਗੱਲ ਦਾ ਹੀ ਅਹਿਸਾਸ ਰਿਹਾ ਕਿ ਉਸ ਸਵੇਰ ਗਰਮੀ ਬਹੁਤ ਸੀ।
ਸਰਕਾਰੀ ਵਕੀਲ ਫਿਰ ਕੁਝ ਚਿਰ ਲਈ ਰੁਕ ਗਿਆ ਤੇ ਘੱਟੋ ਘੱਟ ਉਦੋਂ ਤੀਕ ਜਦ ਉਹਨੇ ਫਿਰ ਬਹੁਤ ਧੀਮੀ ਆਵਾਜ਼ ਵਿੱਚ ਪਰ ਆਪਣੇ ਵਿਸ਼ਵਾਸ ਨਾਲ ਬੋਲਣਾ ਸ਼ੁਰੂ ਕੀਤਾ। ਭਲਕੇ ਭੱਦਰ ਪੁਰਸ਼ੋ, ਭਲਕੇ ਅਦਾਲਤ ਲੱਗੇਗੀ ਇੱਕ ਰਾਖਸ਼ ਦੇ ਜੁਰਮ ਬਾਰੇ ਫੈਸਲਾ ਕਰਨ ਖਾਤਰ, ਇੱਕ ਪਿਓ ਦੇ ਕਤਲ ਬਾਰੇ। ਉਹਦੇ ਮੁਤਾਬਕ ਅਜਿਹੇ ਘਿਨਾਉਣੇ ਜੁਰਮ ਲਈ ਕਲਪਨਾ ਵੀ ਝਿਜਕੇਗੀ। ਉਹ ਇੱਥੋਂ ਤੀਕ ਆਖ ਗਿਆ ਕਿ ਸਖਤ ਉਮੀਦ ਨਾਲ ਅਜਿਹੇ ਜੁਰਮ ਦੀ ਸਜ਼ਾ ਦੀ ਉਡੀਕ ਹੋਵੇਗੀ। ਉਹ ਇਹ ਆਖਣ ਤੋਂ ਵੀ ਨਹੀਂ ਡਰਿਆ। ਮੇਰੀ ਬੇਰੁਖੀ ਉਸ ਦੇ ਮਨ ਵਿੱਚ ਇੱਕ ਭੈ ਦਾ ਕਾਰਨ ਬਣ ਗਈ ਹੈ, ਜਿਹੜਾ ਮਾਪਿਆਂ ਦੇ ਕਤਲ ਦੇ ਜੁਰਮ ਨਾਲੋਂ ਵੀ ਵੱਡਾ ਹੈ। ਉਸ ਦੇ ਅਨੁਸਾਰ ਜਿਹੜਾ ਆਦਮੀ ਨੈਤਿਕਤਾ ਦੇ ਆਧਾਰ ਉੱਤੇ ਆਪਣੀ ਮਾਂ ਦਾ ਕਤਲ ਕਰਨ ਦਾ ਦੋਸ਼ੀ ਹੋਵੇ, ਉਹ ਸਮਾਜ ਨਾਲੋਂ ਆਪਣੇ ਆਪ ਨੂੰ ਤੋੜ ਲੈਂਦਾ, ਉਸੇ ਤਰ੍ਹਾਂ ਜਿਹੜਾ ਹੱਥ ਆਪਣੇ ਪਿਓ ਉੱਤੇ ਚੁੱਕਦਾ ਜਿਸ ਨੇ ਉਸ ਨੂੰ ਜੰਮਿਆ। ਕਿਸੇ ਵੀ ਹਾਲਤ ਵਿੱਚ ਆਦਮੀ ਦੂਸਰਿਆਂ ਦੇ ਕੰਮ ਲਈ ਆਪਣੇ ਰਾਹ ਪੱਕੇ ਕਰਦਾ ਹੈ, ਆਪਣੇ ਕਰਮ ਨੂੰ ਠੀਕ ਤੇ ਜਾਇਜ਼ ਕਰਾਰ ਦੱਸਦਾ ਹੈ। ਉਹਨੇ ਹੋਰ ਵੀ ਕਿਹਾ, ਪਰ ਉੱਚੀ ਆਵਾਜ਼ ਵਿੱਚ, ਭੱਦਰ ਪੁਰਸ਼ੋ, ਮੇਰਾ ਮਨ ਪੂਰੀ ਤਰ੍ਹਾਂ ਮੰਨ ਗਿਆ ਹੈ ਕਿ ਤੁਸੀਂ ਮੈਨੂੰ ਦਲੇਰ ਨਹੀਂ ਸਮਝੋਗੇ ਜੇ ਮੈਂ ਇਹ ਤੁਹਾਨੂੰ ਸਲਾਹ ਦੇਵਾਂ ਕਿ ਉਹ ਆਦਮੀ ਜੋ ਮੁਜਰਮ ਕਟਹਿਰੇ ਵਿੱਚ ਬੈਠਾ ਹੈ, ਉਹ ਕਤਲ ਦਾ ਦੋਸ਼ੀ ਹੈ ਤੇ ਸਵੇਰੇ ਇਸ ਨੂੰ ਅਦਾਲਤ ਵਿੱਚ ਇਸ ਦੋਸ਼ ਲਈ ਪਰਖਿਆ ਜਾਵੇਗਾ ਤੇ ਉਸ ਨੂੰ ਉਸ ਦੇ ਕੀਤੇ ਜੁਰਮ ਮੁਤਾਬਕ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਸਰਕਾਰੀ ਵਕੀਲ ਨੇ ਆਪਣਾ ਚਿਹਰਾ ਪੂੰਝਿਆ ਜੋ ਪਸੀਨੇ ਕਾਰਨ ਚਮਕ ਰਿਹਾ ਸੀ। ਉਸਨੇ ਇਹ ਵੀ ਕਿਹਾ ਕਿ ਉਸ ਦਾ ਫਰਜ਼ ਦਰਦ ਭਰਿਆ ਹੈ, ਪਰ ਉਸਨੇ ਉਸ ਨੂੰ ਪੂਰੇ ਠਰਮੇ ਨਾਲ ਨਿਭਾਇਆ। ਉਹਨੇ ਕਿਹਾ ਕਿ ਮੇਰਾ ਇਸ ਸਮਾਜ ਵਿੱਚ ਰਹਿਣ ਦਾ ਕੋਈ ਹੱਕ ਨਹੀਂ ਜਿਸ ਦੇ ਮੁੱਖ ਅਸੂਲ ਮੈਂ ਤੋੜੇ ਹਨ ਤੇ ਮੈਂ ਉਸੇ ਮਨੁੱਖ ਦਿਲ ਅੱਗੇ ਬੇਨਤੀ ਵੀ ਕਰਨ ਯੋਗ ਨਹੀਂ ਜਿਸ ਦੇ ਆਮ ਕਿਸਮ ਦੀ ਪ੍ਰਤੀਕਿਰਿਆ ਬਾਰੇ ਮੈਨੂੰ ਪਤਾ ਹੀ ਨਹੀਂ। ਮੈਂ ਤੁਹਾਡੇ ਕੋਲੋਂ ਮੰਗਦਾ ਹਾਂ ਕਿ ਇਸ ਨੂੰ ਮੌਤ ਦੀ ਸਜ਼ਾ ਮਿਲੇ। ਆਪਣੇ ਸ਼ਾਂਤ ਦਿਲ ਨਾਲ ਮੈਂ ਇਹ ਮੰਗ ਕਰ ਰਿਹਾ ਹਾਂ। ਆਪਣੇ ਵਕਾਲਤ ਦੇ ਲੰਮੇ ਤਜਰਬੇ ਵਿੱਚ ਮੈਨੂੰ ਮੌਤ ਦੀ ਸਜ਼ਾ ਮੰਗਣ ਦਾ ਮੌਕਾ ਮਿਲਿਆ, ਪਰ ਅੱਜ ਜਿੰਨਾ ਤਕੜਾ ਉਹ ਪਹਿਲਾਂ ਕਦੇ ਨਹੀਂ ਸੀ। ਤਾਂ ਜੇ ਮੇਰਾ ਦਰਦਨਾਕ ਫਰਜ਼ ਸੌਖਾ ਤੇ ਸਾਫ਼ ਤੇ ਸਪਸ਼ਟ ਹੋ ਗਿਆ, ਕਿਉਂਕਿ ਇਹ ਕੰਮ ਪਵਿੱਤਰ ਤੇ ਜ਼ਰੂਰੀ ਹੈ ਤੇ ਜਦੋਂ ਮੈਂ ਇਸ ਆਦਮੀ ਦੇ ਚਿਹਰੇ ਵੱਲ ਵੇਖਦਾ ਤਦੋਂ ਮੈਨੂੰ ਇੱਕ ਰਾਖਸ਼ ਨਜ਼ਰ ਆਉਂਦਾ ਹੈ। ਜਦੋਂ ਸਰਕਾਰੀ ਵਕੀਲ ਆਪਣੀ ਕੁਰਸੀ ਤੇ ਜਾ ਬੈਠਿਆ ਤਦ ਅਦਾਲਤ ਵਿੱਚ ਇੱਕ ਬਹੁਤ ਲੰਮੀ ਚੁੱਪ ਫੈਲ ਗਈ। ਮੇਰਾ ਸਿਰ ਹੈਰਾਨੀ ਤੇ ਗਰਮੀ ਨਾਲ ਘੁੰਮ ਰਿਹਾ ਸੀ। ਪ੍ਰਧਾਨ ਜੱਜ ਨੇ ਗਲਾ ਸਾਫ਼ ਕਰਕੇ ਮੈਨੂੰ ਪੁੱਛਿਆ ਜੇ ਕੁਝ ਮੈਂ ਆਖਣਾ ਹੋਵੇ। ਮੈਂ ਖੜ੍ਹਾ ਹੋ ਗਿਆ ਕਿਉਂਕਿ ਮੈਂ ਕੁਝ ਆਖਣਾ ਚਾਹੁੰਦਾ ਸੀ। ਮੈਂ ਕਿਹਾ ਕਿ ਸੱਚ ਇਹ ਹੈ ਕਿ ਮੈਂ ਅਰਬੀ ਨੂੰ ਨਹੀਂ ਸੀ ਮਾਰਨਾ ਚਾਹੁੰਦਾ। ਜੱਜ ਨੇ ਕਿਹਾ ਕਿ ਘੱਟੋ ਘੱਟ ਇਹ ਇੱਕ ਦਾਅਵਾ ਹੈ। ਉਦੋਂ ਤੀਕ ਉਹ ਮੇਰੇ ਵੱਲੋਂ ਕੀਤਾ ਗਿਆ ਮੇਰਾ ਸਵੈ ਰੱਖਿਅਕ ਬਿਆਨ ਨਹੀਂ ਸੀ ਸਮਝ ਸਕਿਆ। ਮੇਰੇ ਵਕੀਲ ਵੱਲੋਂ ਸੁਣਨ ਤੋਂ ਪਹਿਲਾਂ ਬੜੀ ਖੁਸ਼ੀ ਨਾਲ ਸੰਖੇਪ ਵਿੱਚ ਉਹ ਮੇਰੇ ਵੱਲੋਂ ਆਪਣੇ ਕੀਤੇ ਜੁਰਮ ਦੇ ਕਾਰਨ ਬਾਰੇ ਸੁਣਨਾ ਜ਼ਰੂਰ ਚਾਹੇਗਾ। ਘਬਰਾਹਟ ਵਿੱਚ ਸ਼ਬਦ ਆਖਦਿਆਂ ਤੇ ਇਸ ਗੱਲ ਦਾ ਅਹਿਸਾਸ ਕਿ ਮੇਰਾ ਇੰਜ ਬੋਲਣਾ ਕਿੰਨਾ ਹਾਸੋਹੀਣਾ ਲੱਗਦਾ ਸੀ, ਮੈਂ ਕਿਹਾ ਕਿ ਇਹ ਸੂਰਜ ਕਰਕੇ ਸੀ। ਲੋਕ ਹੱਸ ਪਏ। ਮੇਰੇ ਵਕੀਲ ਨੇ ਹੱਥ ਖੜ੍ਹਾ ਕੀਤਾ ਤੇ ਉਸੇ ਵਕਤ ਉਸ ਨੂੰ ਬੋਲਣ ਦਾ ਮੌਕਾ ਦਿੱਤਾ ਗਿਆ। ਉਹਨੇ ਕਿਹਾ ਕਿ ਹੁਣ ਬਹੁਤ ਦੇਰ ਹੋ ਚੁੱਕੀ ਹੈ ਤੇ ਉਸ ਨੂੰ ਕਈ ਘੰਟੇ ਬੋਲਣ ਨੂੰ ਚਾਹੀਦੇ ਸੀ। ਉਸਨੇ ਅਰਜ਼ ਕੀਤੀ ਕਿ ਮੁਕੱਦਮਾ ਦੁਪਹਿਰ ਤੋਂ ਬਾਅਦ ਫਿਰ ਸ਼ੁਰੂ ਕੀਤਾ ਜਾਵੇ। ਅਦਾਲਤ ਨੇ ਉਸ ਦੀ ਅਰਜ਼ ਮੰਨ ਲਈ। ਉਸ ਦੁਪਹਿਰ ਨੂੰ ਅਦਾਲਤ ਵਿੱਚ ਵੱਡੇ ਪੱਖੇ ਹਵਾ ਦੇਣ ਵਿੱਚ ਅਜੇ ਵੀ ਲੱਗੇ ਹੋਏ ਸੀ। ਜਿਊਰੀ ਦੇ ਗੂੜ੍ਹੇ ਰੰਗੇ ਪੱਖੇ ਵੀ ਇਕਸਾਰਤਾ ਵਿੱਚ ਚੱਲ ਰਹੇ ਸੀ। ਮੈਨੂੰ ਇੰਜ ਲੱਗਦਾ ਸੀ ਕਿ ਮੇਰੇ ਵਕੀਲ ਦੀ ਵਿਆਖਿਆ ਮੁੱਕਣ ਵਿੱਚ ਨਹੀਂ ਆਵੇਗੀ। ਇੱਕ ਪਲ ਮੈਂ ਉਸ ਨੂੰ ਕਹਿੰਦੇ ਸੁਣਿਆ, ਇਹ ਸੱਚ ਹੈ ਕਿ ਮੈਂ ਇੱਕ ਆਦਮੀ ਮਾਰ ਦਿੱਤਾ। ਉਵੇਂ ਹੀ ਉਹ ਕਹਿੰਦਾ ਗਿਆ। ਮੈਂ ਜਦੋਂ ਵੀ ਉਹ ਮੇਰੇ ਬਾਰੇ ਆਖ ਰਿਹਾ ਸੀ, ਮੈਂ ਬਹੁਤ ਹੀ ਹੈਰਾਨ ਹੁੰਦਾ ਸੀ। ਮੈਂ ਇੱਕ ਗਾਰਡ ਵੱਲ ਨੂੰ ਝੁਕ ਕੇ ਉਸ ਨੂੰ ਕਿਹਾ ਕਿ ਉਹ ਇੰਜ ਕਿਉਂ ਕਰ ਰਿਹਾ ਸੀ। ਉਹਨੇ ਮੈਨੂੰ ਕਿਹਾ ਕਿ ਮੈਂ ਚੁੱਪ ਰਹਾਂ। ਕੁਝ ਸੈਕਿੰਡ ਬਾਅਦ ਉਹਨੇ ਫਿਰ ਕਿਹਾ, ਸਾਰੇ ਵਕੀਲ ਇੰਜ ਹੀ ਕਰਦੇ ਹਨ। ਮੈਨੂੰ ਇਹ ਲੱਗਦਾ ਸੀ ਕਿ ਮੇਰੀ ਹੈਸੀਅਤ ਨੂੰ ਸਿਫਰ ਕਰਕੇ ਇੱਕ ਤਰ੍ਹਾਂ ਉਹ ਮੇਰੀ ਥਾਂ ਤੇ ਆਪਣੇ ਆਪ ਨੂੰ ਉਸ ਵਿੱਚ ਰੱਖ ਕੇ ਜਿਵੇਂ ਮੈਨੂੰ ਕੇਸ ਵਿੱਚੋਂ ਹੋਰ ਵੀ ਬਾਹਰ ਕੱਢ ਰਿਹਾ ਸੀ। ਪਰ ਮੈਂ ਸੋਚਦਾ ਹਾਂ ਕਿ ਮੈਨੂੰ ਅਦਾਲਤ ਵਿੱਚੋਂ ਬਹੁਤ ਦੇਰ ਪਹਿਲਾਂ ਕੱਢ ਦਿੱਤਾ ਗਿਆ, ਯਾਨੀ ਮਤਲਬ ਜਿਵੇਂ ਕੇਸ ਵਿੱਚ ਮੇਰੇ ਨਾਲੋਂ ਉਹਨਾਂ ਦੀਆਂ ਗੱਲਾਂ ਜ਼ਿਆਦਾ ਮਹੱਤਵਪੂਰਨ ਸਨ। ਇਸ ਤੋਂ ਬਿਨਾਂ ਮੈਨੂੰ ਮੇਰਾ ਵਕੀਲ ਬੜਾ ਹਾਸੋਹੀਣਾ ਲੱਗਦਾ ਸੀ। ਉਹ ਬੜੀ ਜਲਦੀ ਇਹ ਆਖਣ ਲੱਗ ਗਿਆ ਕਿ ਮੇਰੇ ਕਰਮ ਉਕਸਾਏ ਗਏ ਸੀ ਤੇ ਉਹ ਵੀ ਫਿਰ ਮੇਰੀ ਰੂਹ ਬਾਰੇ ਆਖਣ ਲੱਗ ਪਿਆ। ਪਰ ਉਹ ਮੈਨੂੰ ਸਰਕਾਰੀ ਵਕੀਲ ਨਾਲੋਂ ਘੱਟ ਪ੍ਰਤਿਭਾਸ਼ਾਲੀ ਲੱਗਿਆ। ਉਹਨੇ ਕਿਹਾ ਕਿ ਮੈਂ ਵੀ ਇਸ ਆਦਮੀ ਦੀ ਰੂਹ ਵਿੱਚ ਵੇਖਿਆ ਤੇ ਸਰਕਾਰੀ ਦਫ਼ਤਰ ਦੇ ਨੁਮਾਇੰਦੇ ਦੇ ਉਲਟ ਮੈਨੂੰ ਇਸ ਦੀ ਰੂਹ ਵਿੱਚ ਕੁਝ ਦਿਸਿਆ ਹੈ। ਮੈਂ ਤੁਹਾਨੂੰ ਇਹ ਯਕੀਨ ਦਿਵਾਉਂਦਾ ਹਾਂ ਕਿ ਮੈਂ ਇਸ ਨੂੰ ਇੱਕ ਖੁੱਲ੍ਹੀ ਕਿਤਾਬ ਵਾਂਗ ਪੜ੍ਹਿਆ ਹੈ। ਮੈਂ ਜੋ ਪੜ੍ਹਿਆ ਉਹ ਇਹ ਹੈ ਕਿ ਇਹ ਇੱਕ ਬਹੁਤ ਇਮਾਨਦਾਰ ਵਿਅਕਤੀ ਹੈ, ਇੱਕ ਥਾਂ ਉੱਤੇ ਦੇਰ ਤੋਂ ਕੰਮ ਕਰਨ ਵਾਲਾ, ਮਿਹਨਤ ਕਰਨ ਵਾਲਾ ਕਰਮਚਾਰੀ, ਉਸ ਕੰਪਨੀ ਪ੍ਰਤੀ ਬਹੁਤ ਵਫਾਦਾਰ ਜਿਸ ਨੇ ਇਸ ਨੂੰ ਕੰਮ ਦਿੱਤਾ। ਇਸ ਨੂੰ ਲੋਕ ਬੜਾ ਪਸੰਦ ਕਰਦੇ ਹਨ ਤੇ ਇਹ ਹੋਰਨਾਂ ਦੀ ਬਦਨਸੀਬੀ ਪ੍ਰਤੀ ਹਮਦਰਦੀ ਰੱਖਣ ਵਾਲਾ ਹੈ। ਉਸ ਮੁਤਾਬਕ ਮੈਂ ਇੱਕ ਚੰਗਾ ਪੁੱਤਰ ਸੀ ਜਿਸ ਨੇ ਜਿੰਨੀ ਦੇਰ ਹੋ ਸਕਿਆ ਆਪਣੀ ਮਾਂ ਦੀ ਦੇਖਭਾਲ ਕੀਤੀ ਤੇ ਅੰਤ ਵਿੱਚ ਮੈਂ ਇਹ ਸੋਚਿਆ ਕਿ ਨਰਸਿੰਗ ਹੋਮ ਮੇਰੀ ਬਿਰਧ ਮਾਂ ਨੂੰ ਉਹ ਸੁੱਖ ਦੇ ਸਕੇਗਾ ਜਿਹੜਾ ਮੇਰੀ ਔਕਾਤ ਨਾਲੋਂ ਜ਼ਿਆਦਾ ਸੀ ਜਾਂ ਜੋ ਮੈਂ ਦੇ ਨਹੀਂ ਸੀ ਸਕਦਾ। ਤੇ ਉਸਨੇ ਕਿਹਾ, ਭੱਦਰ ਪੁਰਸ਼ੋ, ਮੈਂ ਹੈਰਾਨ ਹਾਂ ਕਿ ਨਰਸਿੰਗ ਹੋਮ ਦਾ ਯਾਨੀ ਇੱਥੇ ਕਿੰਨਾ ਕੁਝ ਬਣਾ ਲਿਆ ਗਿਆ ਹੈ। ਜੇ ਅਜਿਹੀਆਂ ਸੰਸਥਾਵਾਂ ਦੀ ਲੋੜ ਨੂੰ ਸਿੱਧ ਕਰਨਾ ਹੋਵੇ ਤਦ ਇਹ ਕਹਿਣਾ ਪਵੇਗਾ ਕਿ ਸਰਕਾਰ ਖੁਦ ਇਹਨਾਂ ਸੰਸਥਾਵਾਂ ਨੂੰ ਆਰਥਿਕ ਮਦਦ ਦਿੰਦੀ ਹੈ। ਇੱਕ ਗੱਲ ਜੋ ਉਸਨੇ ਨਹੀਂ ਆਖੀ ਉਹ ਸੀ ਫਿਊਨਰਲ ਬਾਰੇ, ਤੇ ਮੈਂ ਸੋਚਿਆ ਕਿ ਇਹ ਇੱਕ ਵੱਡਾ ਪੱਖ ਉਹਨੇ ਆਪਣੇ ਸਾਰ ਅੰਸ਼ ਵਿੱਚ ਛੱਡ ਦਿੱਤਾ ਸੀ। ਲੰਮੇ ਭਾਸ਼ਣ, ਬੇਅੰਤ ਦਿਨ ਤੇ ਘੰਟੇ ਜਿਨ੍ਹਾਂ ਵਿੱਚ ਮੇਰੀ ਰੂਹ ਬਾਰੇ ਲੋਕਾਂ ਨੇ ਜੋ ਗੱਲਾਂ ਕੀਤੀਆਂ ਗਈਆਂ ਨੇ ਮੈਨੂੰ ਇੱਕ ਬੇਰੰਗੀ ਤੇ ਇੱਧਰ ਉੱਧਰ ਘੁੰਮਣ ਵਾਲੀ ਨਦੀ ਦਾ ਅਹਿਸਾਸ ਕਰਵਾਇਆ ਤੇ ਉਹ ਮੈਨੂੰ ਨੀਂਦ ਲਿਆ ਰਹੀ ਸੀ। ਅੰਤ ਵਿੱਚ ਜਦ ਮੇਰਾ ਵਕੀਲ ਬੋਲ ਰਿਹਾ ਸੀ, ਮੈਂ ਮਹਿਸੂਸ ਕੀਤਾ ਮੈਨੂੰ ਅਦਾਲਤ ਰੂਮ ਤੇ ਉਸ ਦੇ ਚੈਂਬਰ ਤੋਂ ਪਾਰ ਸੜਕ ਤੇ ਬਾਹਰ ਆਈਸਕ੍ਰੀਮ ਵੇਚਣ ਵਾਲੇ ਦੀ ਲੋਹੇ ਦੀ ਤੂਤੀ ਵਜਾਉਣ ਦੀ ਆਵਾਜ਼ ਸੁਣ ਰਹੀ ਸੀ। ਮੈਨੂੰ ਉਹਨਾਂ ਯਾਦਾਂ ਨੇ ਘੇਰ ਲਿਆ ਸੀ ਜੋ ਹੁਣ ਮੇਰੀਆਂ ਨਹੀਂ ਸੀ ਰਹੀਆਂ, ਬਸ ਇੱਕ ਨੂੰ ਛੱਡ ਕੇ ਜਿਹੜੀ ਬੜੀ ਸਾਦੀ ਤੇ ਹਮੇਸ਼ਾ ਖੁਸ਼ੀ ਦੇਣ ਵਾਲੀ ਸੀ। ਗਰਮੀ ਦੀ ਖੁਸ਼ਬੂ, ਸ਼ਹਿਰ ਦਾ ਉਹ ਹਿੱਸਾ ਜੋ ਮੈਨੂੰ ਪਸੰਦ ਸੀ, ਕੋਈ ਸ਼ਾਮ ਨਾਲ ਭਰਿਆ ਅੰਬਰ, ਮੈਰੀ ਦੇ ਡਰੈਸ ਤੇ ਉਸ ਦੇ ਹੱਸਣ ਦਾ ਲਹਿਜਾ। ਇਸ ਖਿਆਲ ਨੇ ਕਿ ਫਜ਼ੂਲ ਤੇ ਵਿਅਰਥ ਕਿ ਮੈਂ ਉੱਥੇ ਬੈਠਾ ਸੀ ਨੇ ਮੈਨੂੰ ਜਕੜ ਲਿਆ। ਉਸ ਵੇਲੇ ਮੈਂ ਚਾਹੁੰਦਾ ਸੀ ਕਿ ਇਹ ਸਭ ਕੁਝ ਖਤਮ ਹੋਵੇ ਤੇ ਮੈਂ ਆਪਣੀ ਕੋਠੜੀ ਵਿੱਚ ਜਾ ਕੇ ਸੌਂ ਸਕਾਂ।
ਮੈਂ ਮੁਸ਼ਕਲ ਨਾਲ ਆਪਣੇ ਵਕੀਲ ਨੂੰ ਆਪਣਾ ਬਿਆਨ ਖਤਮ ਕਰਦਿਆਂ ਸੁਣਿਆ ਕਿ ਉਹ ਚਾਹੁੰਦਾ ਸੀ ਕਿ ਜਿਊਰੀ ਇੱਕ ਇਮਾਨਦਾਰ ਆਦਮੀ ਤੇ ਮਿਹਨਤੀ ਆਦਮੀ ਨੂੰ ਮੌਤ ਦੀ ਸਜ਼ਾ ਨਾ ਦੇਵੇ। ਸਿਰਫ ਇੱਕੋ ਨੁਕਤੇ ਨੂੰ ਆਧਾਰ ਮੰਨ ਕੇ ਕਿ ਇੱਕ ਪਲ ਲਈ ਉਹ ਆਪਣਾ ਕਾਬੂ ਗੁਆ ਬੈਠਿਆ ਸੀ ਤੇ ਜਿਊਰੀ ਨੂੰ ਉਹਨੇ ਕਿਹਾ ਕਿ ਉਸ ਜੁਰਮ ਦੇ ਪਿੱਛੇ ਘਟੀਆ ਹਾਲਾਤ ਨੂੰ ਉਹ ਲੱਭਣ ਕਿ ਇਹ ਆਦਮੀ ਅੰਦਰੋਂ ਇੱਕ ਦੁਖਦਾਈ ਸਜ਼ਾ ਵਿੱਚੋਂ ਗੁਜ਼ਰ ਰਿਹਾ ਸੀ। ਮਤਲਬ ਅੰਦਰੂਨੀ ਉਹ ਅਫਸੋਸ ਸੀ ਜੋ ਉਹ ਜ਼ਾਹਰ ਨਹੀਂ ਕਰ ਸਕਿਆ। ਮੇਰਾ ਵਕੀਲ ਬੈਠ ਗਿਆ ਤੇ ਅਦਾਲਤ ਮੁਲਤਵੀ ਕਰ ਦਿੱਤੀ ਗਈ। ਮੇਰਾ ਵਕੀਲ ਥੱਕਿਆ ਲੱਗ ਰਿਹਾ ਸੀ, ਪਰ ਉਸਦੇ ਸਾਥੀ ਉਸ ਨਾਲ ਹੱਥ ਮਿਲਾਉਣ ਆਏ। ਮੈਂ ਉਦੋਂ ਇਹ ਸੁਣਿਆ, ਇਹ ਤਾਂ ਹੁਸ਼ਿਆਰ ਕਮਾਲ ਸੀ। ਇੱਕ ਨੇ ਮੈਨੂੰ ਇੱਕ ਤਰ੍ਹਾਂ ਵਿੱਚ ਲੈ ਕੇ ਕਿਹਾ, ਕਮਾਲ ਸੀ ਨਾ? ਮੈਂ ਸਹਿਮਤੀ ਜਤਾਈ, ਪਰ ਮੇਰੇ ਵੱਲੋਂ ਉਸ ਨੂੰ ਦਿੱਤੀ ਗਈ ਸ਼ਲਾਘਾ ਸੁਹਿਰਦ ਨਹੀਂ ਸੀ, ਕਿਉਂਕਿ ਮੈਂ ਬਹੁਤ ਥੱਕ ਗਿਆ ਸੀ। ਉਸ ਵੇਲੇ ਸੂਰਜ ਹੇਠ ਜਾ ਚੁੱਕਿਆ ਸੀ ਤੇ ਇੰਨੀ ਗਰਮੀ ਨਹੀਂ ਸੀ ਰਹੀ। ਸੜਕ ਦੇ ਸ਼ੋਰ ਤੋਂ ਮੈਂ ਅੰਦਾਜ਼ਾ ਲਾ ਸਕਦਾ ਸੀ ਕਿ ਸੁਹਾਵਣੀ ਸ਼ਾਮ ਆ ਰਹੀ ਸੀ। ਉੱਥੇ ਬੈਠੇ ਅਸੀਂ ਸਾਰੇ ਉਡੀਕ ਕਰ ਰਹੇ ਸੀ ਤੇ ਜਿਸ ਨੂੰ ਅਸੀਂ ਸਾਰੇ ਉਡੀਕ ਰਹੇ ਸੀ, ਉਹ ਸਿਰਫ ਮੇਰੇ ਫਿਕਰ ਵਾਲੀ ਗੱਲ ਸੀ। ਮੈਂ ਕਮਰੇ ਦੇ ਆਲੇ ਦੁਆਲੇ ਤੱਕਿਆ, ਸਭ ਕੁਝ ਉਵੇਂ ਹੀ ਸੀ ਜਿਵੇਂ ਕਿ ਪਹਿਲੇ ਦਿਨ ਸੀ। ਮੇਰੀਆਂ ਅੱਖਾਂ ਉਸ ਛੋਟੀ ਜਿਹੀ ਰੋਬੋਟ ਔਰਤ ਅਤੇ ਉਸ ਨਿੱਕੇ ਪੱਤਰਕਾਰ ਜਿਸ ਨੇ ਸਲੇਟੀ ਜੈਕਟ ਪਾਈ ਹੋਈ ਸੀ ਨਾਲ ਮਿਲੀਆਂ। ਮੇਰੀ ਇਸ ਕਿਰਿਆ ਨੇ ਮੈਨੂੰ ਯਾਦ ਕਰਵਾਇਆ ਕਿ ਸਾਰੇ ਮੁਕੱਦਮੇ ਦੌਰਾਨ ਮੈਂ ਮੈਰੀ ਦੀਆਂ ਅੱਖਾਂ ਨਾਲ ਅੱਖਾਂ ਮਿਲਾਉਣ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਮੈਂ ਉਸ ਬਾਰੇ ਕਦੇ ਭੁੱਲਿਆ ਨਹੀਂ ਸੀ, ਬਸ ਮੈਨੂੰ ਬਹੁਤ ਕੁਝ ਕਰਨਾ ਹੁੰਦਾ ਸੀ। ਮੈਂ ਉਹਨੂੰ ਕਲਿਸਟੇ ਤੇ ਰੇਮੰਡ ਦੇ ਵਿਚਕਾਰ ਬੈਠੀ ਵੇਖਿਆ। ਉਸਨੇ ਇੱਕ ਇਸ਼ਾਰਾ ਕੀਤਾ ਜਿਵੇਂ ਆਖਰੀ ਹੋਵੇ, ਅਖੀਰ ਨੂੰ। ਉਹਦੇ ਚਿਹਰੇ ਤੇ ਮੁਸਕਰਾਹਟ ਸੀ, ਪਰ ਥੋੜ੍ਹਾ ਫਿਕਰ ਨਾਲ ਭਰੀ ਹੋਈ ਸੀ। ਮੇਰੇ ਦਿਲ ਨੇ ਕੁਝ ਮਹਿਸੂਸ ਨਾ ਕੀਤਾ ਤੇ ਮੈਂ ਉਸ ਦੀ ਮੁਸਕਰਾਹਟ ਦਾ ਜਵਾਬ ਵੀ ਨਹੀਂ ਦੇ ਸਕਿਆ। ਜੱਜ ਅੰਦਰ ਵਾਪਸ ਆ ਗਏ। ਬਹੁਤ ਜਲਦੀ ਜਿਊਰੀ ਨੂੰ ਸਵਾਲ ਕੀਤੇ ਗਏ। ਮੈਂ ਸੁਣਿਆ, ਕਤਲ ਲਈ ਕਸੂਰਵਾਰ, ਇਰਾਦਾ ਕਤਲ, ਸਥਿਤੀ ਤੇ ਹਾਲਾਤ ਨੂੰ ਪੂਰਾ ਸਮਝਦਿਆਂ। ਜਿਊਰੀ ਨੂੰ ਭੇਜ ਦਿੱਤਾ ਗਿਆ ਤੇ ਮੈਨੂੰ ਇੱਕ ਨਿੱਕੇ ਕਮਰੇ ਵਿੱਚ ਲੈ ਗਏ, ਜਿੱਥੇ ਬਹਿ ਕੇ ਮੈਂ ਪਹਿਲਾਂ ਵੀ ਉਡੀਕ ਕੀਤੀ ਸੀ। ਮੇਰੇ ਕੋਲ ਮੇਰਾ ਵਕੀਲ ਆ ਗਿਆ। ਉਹ ਬਹੁਤ ਬੋਲ ਰਿਹਾ ਸੀ। ਉਹ ਮੇਰੇ ਨਾਲ ਪਹਿਲਾਂ ਨਾਲੋਂ ਜ਼ਿਆਦਾ ਭਰੋਸੇ ਤੇ ਸਤਿਕਾਰ ਨਾਲ ਬੋਲ ਰਿਹਾ ਸੀ। ਉਹਨੇ ਮੈਨੂੰ ਕਿਹਾ ਕਿ ਸਭ ਕੁਝ ਠੀਕ ਹੋਵੇਗਾ ਤੇ ਮੈਂ ਕੁਝ ਸਾਲ ਜੇਲ੍ਹ ਜਾਂ ਸਖਤ ਕੰਮ ਦੀ ਸਜ਼ਾ ਤੋਂ ਬਾਅਦ ਛੁੱਟ ਜਾਵਾਂਗਾ। ਮੈਂ ਉਸ ਨੂੰ ਪੁੱਛਿਆ ਕਿ ਉਹ ਕੀ ਸੋਚਦਾ ਸੀ ਕਿ ਜੇ ਫੈਸਲਾ ਮੇਰੇ ਹੱਕ ਵਿੱਚ ਨਾ ਹੋਇਆ ਤਦ ਕੀ ਉਸ ਨੂੰ ਉਲਟ ਕਰ ਸਕਣ ਦਾ ਮੌਕਾ ਮਿਲੇਗਾ? ਉਹਨੇ ਕਿਹਾ ਕਿ ਨਹੀਂ। ਉਹਦੀ ਰਣਨੀਤੀ ਮੁਤਾਬਕ ਅਜਿਹੀ ਬੇਨਤੀ ਲਈ ਪੇਪਰ ਇਸ ਕਰਕੇ ਨਹੀਂ ਸੀ ਭਰਨੇ ਤਾਂ ਕਿ ਜਿਊਰੀ ਆਪਣੇ ਵਿਰੁੱਧ ਨਾ ਹੋ ਜਾਵੇ। ਉਹਨੇ ਮੈਨੂੰ ਸਮਝਾਇਆ ਕਿ ਐਵੇਂ ਜਿਊਰੀ ਦੇ ਫੈਸਲੇ ਰੱਦ ਨਹੀਂ ਕੀਤੇ ਜਾਂਦੇ। ਉਹਦੀ ਗੱਲ ਸਪਸ਼ਟ ਸੀ ਤੇ ਮੈਂ ਉਸ ਦੀ ਦਲੀਲ ਮੰਨ ਲਈ। ਜੇ ਨਿਰਪੱਖਤਾ ਨਾਲ ਵੇਖਿਆ ਜਾਵੇ, ਉਹ ਗੱਲ ਪੂਰੀ ਸਹੀ ਲੱਗਦੀ ਸੀ। ਨਹੀਂ, ਇਸ ਖਾਤਰ ਬਹੁਤ ਸਾਰੇ ਪੇਪਰ ਭਰਨ ਦਾ ਕੰਮ ਜੁੜਿਆ ਹੋਇਆ ਸੀ। ਉਹਨੇ ਫਿਰ ਕਿਹਾ, ਫੇਰ ਵੀ ਆਪਾਂ ਹਮੇਸ਼ਾ ਅਪੀਲ ਕਰ ਸਕਦੇ ਹਾਂ।
ਪਰ ਮੈਨੂੰ ਪੱਕਾ ਯਕੀਨ ਹੈ ਕਿ ਫੈਸਲਾ ਆਪਣੇ ਹੱਕ ਵਿੱਚ ਹੋਵੇਗਾ। ਸਾਨੂੰ ਬੜਾ ਉਡੀਕਣਾ ਪਿਆ, ਮੇਰੇ ਖਿਆਲ ਵਿੱਚ ਕੋਈ 45 ਮਿੰਟ। ਫਿਰ ਘੰਟੀ ਵੱਜੀ ਤੇ ਮੇਰਾ ਵਕੀਲ ਮੇਰੇ ਕੋਲੋਂ ਚਲਾ ਗਿਆ, ਇਹ ਆਖਦਿਆਂ, ਜਿਊਰੀ ਦਾ ਮੁਖੀ ਫੈਸਲਾ ਸੁਣਾਉਣ ਵਾਲਾ ਹੈ, ਤੈਨੂੰ ਸਜ਼ਾ ਸੁਣਾਉਣ ਲਈ ਹੀ ਅੰਦਰ ਲਿਆਂਦਾ ਜਾਵੇਗਾ। ਦਰਵਾਜ਼ੇ ਬੰਦ ਹੋ ਗਏ, ਲੋਕ ਪੌੜੀਆਂ ਵਿੱਚ ਕਿਤੇ ਨੱਸ ਭੱਜ ਰਹੇ ਸੀ, ਪਰ ਮੈਂ ਇਹ ਨਹੀਂ ਸੀ ਦੱਸ ਸਕਦਾ ਕਿ ਕੀ ਉਹ ਨੇੜੇ ਸੀ ਜਾਂ ਦੂਰ ਸੀ। ਫਿਰ ਮੈਨੂੰ ਅਦਾਲਤ ਵਿੱਚ ਦੱਬੀ ਹੋਈ ਆਵਾਜ਼ ਵਿੱਚ ਕਿਸੇ ਵੱਲੋਂ ਕੁਝ ਪੜ੍ਹਨ ਦੀ ਆਵਾਜ਼ ਸੁਣਾਈ ਦਿੱਤੀ। ਜਦੋਂ ਘੰਟੀ ਫੇਰ ਵੱਜੀ, ਜਦੋਂ ਕਟਹਿਰੇ ਲਈ ਦਰਵਾਜ਼ਾ ਖੁੱਲ੍ਹਿਆ, ਤਦ ਅਦਾਲਤ ਦੀ ਚੁੱਪ ਦਾ ਮੈਨੂੰ ਸਾਹਮਣਾ ਕਰਨਾ ਪਿਆ। ਚੁੱਪ ਤੇ ਅਜੀਬ ਜਿਹਾ ਭਾਵ ਮੇਰੇ ਅੰਦਰ ਉਦੋਂ ਆਇਆ ਜਦੋਂ ਮੈਂ ਵੇਖਿਆ ਕਿ ਉਸ ਨੌਜਵਾਨ ਪੱਤਰਕਾਰ ਨੇ ਆਪਣੀਆਂ ਅੱਖਾਂ ਮੇਰੇ ਵੱਲੋਂ ਫੇਰ ਲਈਆਂ ਸਨ। ਮੈਂ ਮੈਰੀ ਵੱਲ ਨਹੀਂ ਤੱਕਿਆ, ਮੇਰੇ ਕੋਲ ਵਕਤ ਨਹੀਂ ਸੀ, ਕਿਉਂਕਿ ਜੱਜ ਨੇ ਅਜੀਬ ਭਾਸ਼ਾ ਵਿੱਚ ਇਹ ਆਖਿਆ ਕਿ ਫਰਾਂਸ ਦੇ ਲੋਕਾਂ ਦੇ ਨਾਂ ਉੱਤੇ ਮੇਰਾ ਸਿਰ ਜਨਤਕ ਚੌਕ ਵਿੱਚ ਕਲਮ ਕੀਤਾ ਜਾਵੇਗਾ। ਫਿਰ ਮੈਂ ਅਚਾਨਕ ਅਹਿਸਾਸ ਕੀਤਾ ਕਿ ਹਰ ਇੱਕ ਦੇ ਚਿਹਰੇ ਤੇ ਕੀ ਸੀ। ਇਹ ਇੱਕ ਵਿਚਾਰ ਭਰੀ ਨਜ਼ਰ ਸੀ। ਇਸ ਗੱਲ ਦਾ ਮੈਨੂੰ ਪੂਰਾ ਯਕੀਨ ਸੀ। ਪੁਲਸੀਏ ਮੇਰੇ ਪ੍ਰਤੀ ਬਹੁਤ ਕੋਮਲਤਾ ਨਾਲ ਭਰੇ ਪਏ ਸੀ। ਵਕੀਲ ਨੇ ਆਪਣਾ ਹੱਥ ਮੇਰੇ ਗੁੱਟ ਉੱਤੇ ਰੱਖ ਦਿੱਤਾ। ਮੈਂ ਹੁਣ ਕੁਝ ਵੀ ਸੋਚ ਨਹੀਂ ਸੀ ਰਿਹਾ, ਪਰ ਪ੍ਰਧਾਨ ਜੱਜ ਨੇ ਮੈਨੂੰ ਪੁੱਛਿਆ ਕਿ ਮੈਂ ਕੁਝ ਆਖਣਾ ਚਾਹਾਂਗਾ। ਮੈਂ ਇਸ ਬਾਰੇ ਸੋਚਿਆ ਤੇ ਮੈਂ ਕਿਹਾ ਨਹੀਂ। ਉਦੋਂ ਫਿਰ ਉਹ ਮੈਨੂੰ ਉੱਥੋਂ ਲੈ ਗਏ। ਬਾਕੀ ਅਗਲੇ ਤੇ ਆਖਰੀ ਕਾਂਡ ਵਿੱਚ। ਧੰਨਵਾਦ।